ਆਓ ਅਗਲਾ ਸਮਾਂ ਹੁਣ ਆਪ ਜੀ ਨੂੰ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਭਾਈ ਗੁਰਦੀਪ ਸਿੰਘ ਜੀ ਮੋਮ ਦੱਸਣਗੇ। ਹੋਈਆਂ ਭੁੱਲਾਂ ਦੀ ਖਿਮਾ ਕਰਨਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬੂਟਾ ਸਿੰਘ ਜੀ ਬੰਡਾਲੇ ਵਾਲੇ, ਜਿਨ੍ਹਾਂ ਨੇ ਗੁਰ ਇਤਿਹਾਸ ਦੁਆਰਾ ਸਾਨੂੰ ਨਿਹਾਲ ਕੀਤਾ। ਤਪਸਥਾਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਮਹਾਂਪੁਰਸ਼ਾਂ ਦੇ ਅਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲੇ ਗੁਰੂ ਦਰਬਾਰ 'ਚ ਪਹੁੰਚ ਚੁੱਕੇ ਆ ਜੀ। ਮਹਾਂਪੁਰਖਾਂ ਦੇ ਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਆਪਾਂ ਇਤਿਹਾਸ ਸਰਵਣ ਕਰ ਰਹੇ ਸੀ ਨਾ ਭਾਈ ਮਹਾ ਸਿੰਘ ਦਾ, ਤੇ ਗੁਰਮੁਖ ਪਿਆਰੇ ਸਰਵਣ ਕਰਾ ਰਹੇ ਸੀ। ਉਹਨਾਂ ਨੇ ਬੇਦਾਵਾ ਜੇ ਲਿਖ ਕੇ ਦਿੱਤਾ ਤਾਂ ਗੁਰੂ ਕਲਗੀਧਰ ਪਾਤਸ਼ਾਹ ਤੋਂ ਬੇਦਾਵਾ ਪੜਵਾ ਲਿਆ। ਅਸੀਂ ਵੀ ਸਤਿਗੁਰ ਨੂੰ ਪੱਕਾ ਬੇਦਾਵਾ ਦਿੱਤਾ ਵੀ ਅੰਮ੍ਰਿਤ ਨਹੀਂ ਛਕਣਾ। ਸਾਡਾ ਮਨ ਜ਼ਹਿਰ ਪੀਣ ਨੂੰ ਤਾਂ ਤਿਆਰ ਆ, ਜ਼ਹਿਰ ਪੀਂਦਾ ਵੀ ਆ, ਅੰਮ੍ਰਿਤ ਛਕਣ ਨੂੰ ਤਿਆਰ ਨਹੀਂ। ਉੱਨੀ ਤਰੀਕ ਨੂੰ ਗੁਰਮੁਖਾਂ ਪਿਆਰਿਆਂ ਨੇ ਅੰਮ੍ਰਿਤ ਸੰਚਾਰ ਰੱਖਿਆ ਪਰਸੋਂ ਨੂੰ। ਜਿਹੜੇ ਪ੍ਰਾਣੀ ਗੁਰੂ ਵਾਲੇ ਨਹੀਂ ਬਣੇ ਨਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਂਪੁਰਖਾਂ ਨੂੰ ਸੰਗਤ ਪੁੱਛਦੀ ਹੈ, ਬਾਬਾ ਜੀ ਅਜਿਹਾ ਕਿਹੜਾ ਤਰੀਕਾ ਸਾਡੇ ਸਾਰੇ ਕਾਰਜ ਰਾਸ ਆ ਜਾਣ, ਸਾਡੇ ਘਰਾਂ 'ਚ ਬਰਕਤਾਂ ਆ ਜਾਣੀਆਂ ਆ ਜਾਣ, ਸਾਡੇ ਦੁੱਖ ਕੱਟੇ ਜਾਣ, ਸਾਰੀਆਂ ਖੁਸ਼ੀਆਂ ਸਾਡੇ ਘਰ ਆ ਜਾਣ, ਕਿਹੜਾ ਤਰੀਕਾ, ਕਿਹੜਾ ਮੰਤਰ ਆ, ਕਿਹੜਾ ਕੰਮ ਕਰਿਆ ਕਰੀਏ? ਤੇ ਮਹਾਂਪੁਰਖਾਂ ਨੇ ਪ੍ਰਵਚਨ ਕੀਤਾ, ਕਹਿੰਦੇ ਖੰਡੇ ਬਾਟੇ ਦੀ ਪਹੁਲ ਅੰਮ੍ਰਿਤ ਛਕ ਲਓ, ਤੁਹਾਡੇ ਸਾਰੇ ਹੀ ਕਾਰਜ ਸਫਲ ਹੋ ਜਾਣਗੇ। ਗੁਰਮੁਖੋ, ਭਾਈ ਸਾਹਿਬ ਭਾਈ ਬਲਕਾਰ ਸਿੰਘ ਹੋਣਾ ਨੇ ਇਹ ਬੜਾ ਉਦਮ ਕੀਤਾ ਸਾਡੇ ਲਈ, ਕਿਤੇ ਸਾਡਾ ਵੀ ਬੇੜਾ ਪਾਰ ਹੋ ਜਾਣ, ਸਾਡੇ ਘਰਾਂ 'ਚ ਵੀ ਖੁਸ਼ੀਆਂ ਆ ਜਾਣ, ਅਸੀਂ ਗੁਰੂ ਵਾਲੇ ਬਣ ਜਾਈਏ। ਇਸ ਕਰਕੇ ਅੰਮ੍ਰਿਤ ਸੰਚਾਰ ਰੱਖਿਆ। ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਜੀ, ਬਾਬਾ ਜੀ ਵੀ ਏਡੀ ਵੱਡੀ ਦੂਰੋਂ ਆਉਂਦੇ ਆ। ਗੁਰਮਤਿ ਸਮਾਗਮ ਹਰ ਸਾਲ ਲਗਾਤਾਰ ਇਹ ਗੁਰਮਤਿ ਸਮਾਗਮ ਹੁੰਦਾ। ਬਾਬਾ ਜੀ ਵੱਲੋਂ ਦੇਸ਼ਾਂ ਵਿਦੇਸ਼ਾਂ 'ਚ ਇਹੀ ਉਪਦੇਸ਼, ਸਾਰਾ ਸੰਸਾਰ ਅੰਮ੍ਰਿਤਧਾਰੀ ਹੋ ਜਾਏ, ਅਸੀਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਈਏ। ਭਟਕੋ ਨਾ ਦੁਨੀਆ ਦੇ ਲੋਕੋ, ਸਾਰੇ ਸੁੱਖਾਂ ਦੇ ਦਾਤੇ ਨੇ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅਸੀਂ ਅੰਮ੍ਰਿਤ ਛਕੀਏ, ਗੁਰੂ ਸਾਹਿਬ ਦੇ ਪ੍ਰਵਚਨ ਮੰਨੀਏ, ਸਰਵਣ ਕਰੀਏ, ਸਾਡਾ ਵੀ ਜੀਵਨ ਸਫਲ ਹੋ ਜਾਣਾ ਜੀ। ਬਾਬਾ ਜੀ ਨੇ ਕੀਰਤਨ ਸ਼ੁਰੂ ਕਰਨਾ, ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ। ਇਕੋਤਰੀ ਸਮਾਗਮ ਤੋਂ ਬਾਅਦ ਦੂਸਰਾ ਵੱਡਾ ਸਮਾਗਮ ਹੁੰਦਾ, ਏਡੀ ਵੱਡੀ ਗਿਣਤੀ ਸੰਗਤਾਂ ਹਾਜ਼ਰੀ ਭਰ ਰਹੇ ਹੋ ਜੀ, ਗੱਜ ਕੇ ਜੈਕਾਰਾ ਬੁਲਾਈਏ ਜੀ। ਬੋਲੇ ਸੋ ਨਿਹਾਲ। ਆਓ ਜੀ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।